Waheguru ji ਕਾ khalsa, waheguru ਜੀ ਕੀ ਫਤਿਹ।
ਬਿਲਾਵਲੁ ਮਹੱਲਾ ਪੰਜਵਾਂ। ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦੁਆਰ। ਹੇ ਪ੍ਰਭੂ ਜੀ, ਮੇਰਾ ਜੰਮਣ ਮਰਨ ਦਾ ਭੈ ਨਿਵਾਰ ਦਿਓ, ਨਿਵਰਤ ਕਰੋ। ਮੈਂ ਸਭ ਪਾਸਿਆਂ ਤੋਂ ਹਾਰ ਕੇ ਤੁਹਾਡੇ ਦੁਆਰ ਦੁਆਰੇ ਦਰਬਾਰ ਵਿੱਚ ਪਿਆ ਹਾਂ। ਗਹਿ ਚਰਨ ਸਾਧੂ ਸੰਗ, ਮਨ ਮਿਸ਼ਟ ਹਰ ਹਰ ਰੰਗ। ਹੇ ਪ੍ਰਭੂ, ਸ੍ਰੇਸ਼ਟ ਮਹਾਤਮਾ ਜਨਾਂ ਦਾ ਸੰਗ ਸਾਥ ਭਾਵ ਉਹਨਾਂ ਦੀ ਸੰਗਤ ਕਰਕੇ ਮੈਂ ਤੁਹਾਡੇ ਚਰਨ ਗਹਿ ਪਕੜਨਾ ਕਰਾਂ ਤੇ ਹੇ ਹਰੇ ਭਰੇ ਕਰਨ ਵਾਲੇ ਪ੍ਰਭੂ, ਤੁਹਾਡਾ ਰੰਗ ਪ੍ਰੇਮ ਮੇਰੇ ਮਨ ਵਿੱਚ ਮਿਸ਼ਟ ਮਿੱਠਾ ਲੱਗੇ। ਕਰ ਦਇਆ ਲੇਹੁ ਲੜ ਲਾਏ, ਨਾਨਕਾ ਨਾਮ ਧਿਆਏ। ਹੇ ਪ੍ਰਭੂ, ਤੁਸੀਂ ਆਪਣੀ ਦਇਆ ਮਿਹਰ ਕਰਕੇ ਮੈਨੂੰ ਆਪਣੇ ਸ਼ਰਨ ਰੂਪੀ ਲੜ ਪੱਲੇ ਵਿੱਚ ਲਾ ਲੈਣਾ ਕਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਸ਼ਰਨ ਵਿੱਚ ਅਸੀਂ ਤੇਰਾ ਨਾਮ ਧਿਆਏ ਸਿਮਰਨਾ ਕਰੀਏ। ਦੀਨਾਨਾਥ ਦਿਆਲ ਮੇਰੇ ਸੁਆਮੀ, ਦੀਨਾਨਾਥ ਦਿਆਲ। ਹੇ ਮੇਰੇ ਸੁਆਮੀ ਮਾਲਕ ਪ੍ਰਭੂ ਵਾਹਿਗੁਰੂ ਜੀ, ਤੁਸੀਂ ਪਿੱਛੇ ਵੀ ਦੀਨਾਂ ਗਰੀਬਾਂ ਦੇ ਨਾਥ ਮਾਲਕ ਤੇ ਦਿਆਲ ਦਇਆ ਦੇ ਘਰ ਸੀ, ਹੁਣ ਵੀ ਦੀਨਾਂ ਗਰੀਬਾਂ ਦੇ ਨਾਥ ਮਾਲਕ ਤੇ ਦਿਆਲ ਦਇਆ ਦੇ ਘਰ ਹੋ। ਜਾਚੋ ਸੰਤ ਰਵਾਲ ਰਹਾਉ। ਹੇ ਪ੍ਰਭੂ, ਮੈਂ ਤੇਰੇ ਸ਼ਾਂਤ ਚਿੱਤ ਮਹਾਤਮਾ ਜਨਾਂ ਦੇ ਚਰਨਾਂ ਦੀ ਰਵਾਲ ਧੂੜੀ ਜਾਚੋ ਮੰਗਦਾ ਚਾਹੁੰਦਾ ਹਾਂ। ਰਹਾਉ। ਸੰਸਾਰ ਵਿਖਿਆ ਕੂਪ, ਤਮ ਅਗਿਆਨ ਮੋਹਤ ਘੂਪ। ਇਹ ਸੰਸਾਰ ਜਗਤ ਵਿਖਿਆ ਮਾਇਆ ਵਿਸ਼ਿਆਂ ਦਾ ਕੂਪ ਖੂਹ ਹੈ। ਇਸ ਵਿੱਚ ਅਗਿਆਨ ਦਾ ਘੂਪ ਘੁੱਪ ਹਨੇਰਾ ਹੈ। ਇਸ ਵਿੱਚ ਜੀਵ ਮੋਹਿਤ ਮੂਰਛਿਤ ਹੋ ਰਿਹਾ ਵਾ ਜੀਵਾਂ ਦਾ ਮਨ ਮਾਇਆ ਵਿੱਚ ਮੋਹਿਤ ਹੋ ਰਿਹਾ ਹੈ। ਗਹਿ ਭੁਜਾ ਪ੍ਰਭ ਜੀ ਲੇਹੁ, ਹਰ ਨਾਮ ਆਪਣਾ ਦੇਹੁ। ਹੇ ਪ੍ਰਭੂ ਜੀ, ਮੇਰੀ ਬਿਰਤੀ ਰੂਪੀ ਭੁਜਾ ਪੋਲਾ ਬੋਲਣਾ ਬਾਂਹ ਗਹਿ ਪਕੜ ਕਰਕੇ ਮੈਨੂੰ ਇਸ ਸੰਸਾਰ ਰੂਪੀ ਖੂਹ ਵਿੱਚ ਡਿੱਗਣ ਤੋਂ ਬਚਾ ਲਓ। ਹੇ ਪ੍ਰਭੂ ਜੀ, ਮੈਨੂੰ ਗੁਰਾਂ ਦੁਆਰਾ ਆਪਣਾ ਨਾਮ ਦੇਣਾ ਕਰੋ। ਪ੍ਰਭ ਤੁਝ ਬਿਨਾ ਨਹੀਂ ਠਾਉ, ਨਾਨਕਾ ਬਲ ਬਲ ਜਾਉ। ਹੇ ਪ੍ਰਭੂ ਜੀ, ਤੁਹਾਡੇ ਤੋਂ ਬਗੈਰ ਮੈਨੂੰ ਹੋਰ ਕੋਈ ਵੀ ਥਾਂ ਨਹੀਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਤੁਹਾਡੇ ਉੱਪਰ ਮਨ ਬਾਣੀ ਸਰੀਰ ਕਰਕੇ ਬਲ ਬਲਹਾਰ ਕੁਰਬਾਨ ਜਾਓ ਜਾਣਾ ਕਰਦੇ ਹਾਂ। ਲੋਭ ਮੋਹ ਬਾਧੀ ਦੇਹ, ਬਿਨ ਭਜਨ ਹੋਵਤ ਖੇਹ। ਪਦਾਰਥਾਂ ਦੇ ਜੋੜਨ ਦੇ ਲੋਭ ਲਾਲਚ ਅਤੇ ਸੰਬੰਧੀਆਂ ਆਦਿ ਦੇ ਮੋਹ ਮੋਹ ਵਿੱਚ ਜੀਵਾਂ ਦੀ ਦੇਹ ਕਾਇਆ ਬੱਝੀ ਹੋਈ ਹੈ, ਪਰ ਤੇਰੇ ਭਜਨ ਸਿਮਰਨ ਤੋਂ ਬਗੈਰ ਖੇਹ ਸਵਾਹ ਰੂਪ ਹੋਵਤ ਹੁੰਦੀ ਜਾ ਰਹੀ, ਭਾਵ ਨਿਸਫਲ ਚਲੀ ਜਾਂਦੀ ਹੈ। ਜਮਦੂਤ ਮਹਾ ਭਿਆਨ, ਚਿਤ ਗੁਪਤ ਕਰ ਮਹਿ ਜਾਨ।
ਅੱਗੇ ਪਰਲੋਕ ਵਿੱਚ ਜਮਦੂਤ ਧਰਮਰਾਜ ਦੇ ਸੇਵਕ ਬਹੁਤ ਭਿਆਨ ਭਿਆਨਕ ਭੈ ਦੇ ਦੇਣ ਵਾਲੇ ਤੇ ਦਿੰਦੇ ਆ, ਉਹ ਬਹੁਤ ਭਿਆਨਕ ਹਨ। ਚਿੱਤਰਗੁਪਤ ਜੀਵ ਦੇ ਸਾਰੇ ਕਰਮਹਿ ਕਰਮਾਂ ਨੂੰ ਜਾਣਦੇ। ਅਥਵਾ ਇਹ ਜਾਣਨਾ ਕਰੋ ਕਿ ਜਿਹੜੇ ਚੰਗੇ ਮੰਦੇ ਰਾਤ ਦਿਨਾਂ ਦੇ ਕਰਮ ਹਨ, ਇਹੋ ਹੀ ਚਿੱਤਰਗੁਪਤ ਆ। ਦਿਨ ਰੈਨ ਸਾਖ ਸੁਨਾਏ, ਨਾਨਕਾ ਹਰ ਸਰਨਾਏ। ਦਿਨ ਅਤੇ ਰੈਨ ਰਾਤ ਦੋਵੇਂ ਹੀ ਸਾਖ ਉਗਾਹੀ ਸੁਨਾਏ ਸੁਣਾ ਰਹੇ ਆ ਕਿ ਜੀਵ ਦੀ ਜ਼ਿੰਦਗੀ ਦਾ ਸਮਾਂ ਲੰਘਦਾ ਜਾ ਰਿਹਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਹਰ ਪ੍ਰਭੂ, ਅਸੀਂ ਤੇਰੀ ਸਰਨਾਏ ਓਟ ਸ਼ਰਨ ਵਿੱਚ ਪਏ ਹਾਂ। ਭੈ ਭੰਜਨਾ ਮੁਰਾਰ ਕਰ ਦਇਆ ਪਤਿਤ ਉਧਾਰ। ਹੇ ਮੁਰਾਰ, ਮੁਰ ਦੈਂਤ ਨੂੰ ਮਾਰਨ ਵਾਲੇ ਮੁਰਾਰੀ ਪ੍ਰਭੂ, ਤੂੰ ਸਾਰੇ ਡਰਾਂ ਨੂੰ ਭੰਜਨਾ ਨਾਸ਼ ਕਰਨ ਵਾਲਾ ਹੈ। ਆਪਣੀ ਦਇਆ ਮਿਹਰ ਕਰਕੇ ਸਾਨੂੰ ਪਤਿਤ ਪਾਪੀਆਂ ਨੂੰ ਉਧਾਰ ਤਾਰਨਾ ਕਰ। ਮੇਰੇ ਦੋਖ ਗਨੇ ਨ ਜਾਹੇ, ਹਰ ਬਿਨਾ ਕਤ ਹੈ ਸਮਾਹੇ। ਹੇ ਪ੍ਰਭੂ, ਮੇਰੇ ਦੋਖ ਦੋਸ਼ ਐਬ ਗਿਣੇ ਨਹੀਂ ਜਾਂਦੇ। ਹੇ ਹਰੀ ਪ੍ਰਭੂ, ਤੇਰੇ ਤੋਂ ਬਗੈਰ ਕਿੱਥੇ ਸਮਾਉਣਾ ਸਮਾੜਾ ਆਨੰਦ ਹੁੰਦਾ ਹੈ, ਭਾਵ ਨਹੀਂ ਹੁੰਦਾ। ਗਹਿ ਓਟ ਚਿਤਵੀ ਨਾਥ, ਨਾਨਕਾ ਦੇ ਰਖ ਹਾਥ। ਹੇ ਨਾਥ ਮਾਲਕ ਪ੍ਰਭੂ, ਅਸੀਂ ਮਨ ਕਰਕੇ ਵੀ ਤੇਰੀ ਚਿਤਵੀ ਚਿਤਵਨੀ ਕਰਦੇ ਹਾਂ ਅਤੇ ਸਰੀਰ ਕਰਕੇ ਵੀ ਤੇਰੀ ਹੀ ਓਟ ਟੇਕ ਗਹਿ ਗ੍ਰਹਿਣ ਕੀਤੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਆਪਣਾ ਕਿਰਪਾ ਰੂਪੀ ਹੱਥ ਦੇ ਕੇ ਸਾਨੂੰ ਰੱਖਣਾ ਕਰ। ਹਰ ਗੁਣ ਨਿਧੇ ਗੋਪਾਲ, ਸਰਬ ਘਟ ਪ੍ਰਤਪਾਲ। ਹੇ ਗੋਪਾਲ, ਪ੍ਰਿਥਵੀ ਦੇ ਮਾਲਕ ਪ੍ਰਭੂ, ਤੂੰ ਗੁਣਾਂ ਦਾ ਨਿਧੇ ਸਮੁੰਦਰ ਖਜ਼ਾਨਾ ਹੈ। ਸਰਬ ਸਾਰੇ ਘਟਾਂ ਘਟਾਂ ਵਿੱਚ ਜੀਵ ਜੰਤਾਂ ਦੀ ਪ੍ਰਤਪਾਲ ਪਾਲਣਾ ਕਰ ਰਿਹਾ ਹੈ। ਮਨ ਪ੍ਰੀਤ ਦਰਸ਼ਨ ਪਿਆਸ, ਗੋਬਿੰਦ ਪੂਰਨ ਆਸ। ਹੇ ਪ੍ਰਭੂ, ਸਾਡੇ ਮਨ ਹਿਰਦੇ ਵਿੱਚ ਤੇਰੇ ਦਰਸ਼ਨਾਂ ਦੀ ਪ੍ਰੀਤੀ ਰੂਪੀ ਪਿਆਸ ਤ੍ਰੇਹ ਲੱਗੀ ਹੋਈ ਆ। ਹੇ ਗੋਬਿੰਦ, ਪ੍ਰਿਥਵੀ ਦੇ ਰੱਖਿਅਕ ਪ੍ਰਭੂ, ਸਾਡੀ ਇਹ ਆਸ ਉਮੀਦ ਇੱਛਾ ਪੂਰੀ ਕਰ। ਇਕ ਨਿਮਖ ਰਹਿਨ ਨ ਜਾਏ, ਵਡਭਾਗ ਨਾਨਕ ਪਾਏ। ਹੇ ਪ੍ਰਭੂ, ਤੇਰੇ ਦਰਸ਼ਨਾਂ ਤੋਂ ਬਿਨਾਂ ਸਾਡੇ ਕੋਲੋਂ ਇੱਕ ਨਿਮਖ ਮਾਤਰ ਵੀ ਰਿਹਾ ਨਹੀਂ ਜਾਂਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਪ੍ਰਭੂ, ਪਰ ਵੱਡੇ ਭਾਗਾਂ ਵਾਲਿਆਂ ਨੇ ਹੀ ਤੇਰਾ ਦਰਸ਼ਨ ਪਾਉਣਾ ਕੀਤਾ ਹੈ। ਪ੍ਰਭ ਤੁਝ ਬਿਨਾ ਨਹੀਂ ਹੋਰ, ਮਨ ਪ੍ਰੀਤ ਚੰਦ ਚਕੋਰ। ਮਨ ਪ੍ਰੀਤ ਚੰਦ ਚਕੋਰ। ਹੇ ਪ੍ਰਭੂ, ਤੇਰੇ ਤੋਂ ਬਗੈਰ ਸਾਡਾ ਹੋਰ ਕੋਈ ਵੀ ਆਸਰਾ ਨਹੀਂ। ਸਾਡੇ ਮਨ ਹਿਰਦੇ ਵਿੱਚ ਤੇਰੀ ਐਸੀ ਪ੍ਰੀਤੀ ਆ ਜਿਵੇਂ ਚਕੋਰ ਦੀ ਚੰਦਰਮਾ ਦੇ ਨਾਲ ਹੁੰਦੀ ਹੈ। ਜਿਉ ਮੀਨ ਜਲ ਸਿਉ ਹੇਤ, ਅਲ ਕਮਲ ਭਿੰਨ ਨ ਭੇਤ।
ਜਿਵੇਂ ਮੀਨ ਮੱਛੀ ਦਾ ਜਲ ਪਾਣੀ ਦੇ ਨਾਲ ਪ੍ਰੇਮ ਹੈ, ਫਿਰ ਜਿਵੇਂ ਅਲ ਭੌਰੇ ਦਾ ਕਮਲ ਦੇ ਫੁੱਲ ਨਾਲੋਂ ਕੋਈ ਭਿੰਨ ਭੇਤ ਫਰਕ ਨਹੀਂ, ਵਾ ਭੌਰਾ ਕਮਲ ਨਾਲੋਂ ਭਿੰਨ ਵੱਖਰਾ ਨਹੀਂ ਹੋਣਾ ਚਾਹੁੰਦਾ, ਇਸ ਭੇਤ ਨੂੰ ਸਭ ਕੋਈ ਜਾਣਦਾ। ਜਿਉ ਚਕਵੀ ਸੂਰਜ ਆਸ, ਨਾਨਕ ਚਰਨ ਪਿਆਸ। ਜਿਵੇਂ ਚਕਵੀ ਨੂੰ ਸੂਰਜ ਦੇ ਦਰਸ਼ਨਾਂ ਦੀ ਆਸ ਉਮੀਦ ਲੱਗੀ ਰਹਿੰਦੀ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਪ੍ਰਭੂ, ਤਿਵੇਂ ਹੀ ਸਾਡੇ ਅੰਦਰ ਤੇਰੇ ਚਰਨਾਂ ਦੀ ਪਿਆਸ ਤ੍ਰੇਹ ਹੈ। ਜਿਉ ਤਰਨ ਪਰ ਜਿਉ ਤਰਨ ਭਰਤ ਪਰਾਨ, ਜਿਉ ਲੋਭੀਐ ਧਨ ਦਾਨ। ਜਿਵੇਂ ਤਰਨ ਹੁੰਦਾ ਨੌਜਵਾਨ ਪਤੀ ਬਰਤਾ ਧਰਮ ਵਾਲੀ ਇਸਤਰੀ ਨੂੰ ਆਪਣਾ ਭਰਤ ਪਤੀ ਆਪਣੇ ਪ੍ਰਾਨ ਸੁਆਸਾਂ ਜ਼ਿੰਦਗੀ ਦੇ ਤੁੱਲ ਹੁੰਦਾ, ਪਿਆਰਾ ਲੱਗਦਾ, ਇਸੇ ਪ੍ਰਕਾਰ ਜਗਿਆਸੂ ਰੂਪੀ ਇਸਤਰੀ ਨੂੰ ਪਤੀ ਪਰਮਾਤਮਾ ਆਪਣੇ ਸੁਆਸਾਂ ਵਾਂਗ ਪਿਆਰਾ ਹੈ। ਜਿਵੇਂ ਲੋਭੀਐ ਲਾਲਚੀ ਮਨੁੱਖ ਨੂੰ ਧਨ ਦਾ ਦਾਨ ਦਿੱਤਾ ਜਾਵੇ ਤਾਂ ਖੁਸ਼ ਹੁੰਦਾ ਹੈ, ਤਿਵੇਂ ਜਗਿਆਸੂ ਤੇਰੇ ਦਰਸ਼ਨਾਂ ਰੂਪੀ ਧਨ ਦੇ ਲਾਲਚੀ ਹਨ। ਜਿਉ ਦੂਧ ਜਲਹਿ ਸੰਜੋਗ, ਜਿਵੇਂ ਦੁੱਧ ਅਤੇ ਪਾਣੀ ਦਾ ਸੰਜੋਗ ਮਿਲਾਪ ਹੁੰਦਾ, ਦੁੱਧ ਵਿੱਚ ਪਾਣੀ ਪਾ ਦਿਓ ਚਾਹੇ ਪਾਣੀ 'ਚ ਦੁੱਧ ਪਾ ਦਿਓ, ਇੱਕੋ ਜਿਹੇ ਰਲ ਮਿਲ ਜਾਂਦੇ, ਪਾਣੀ ਵੱਖਰਾ ਨਹੀਂ ਦਿਸਦਾ, ਦੁੱਧ ਵੱਖਰਾ ਨਹੀਂ ਦਿਸਦਾ। ਫਿਰ ਇਸੇ ਤਰ੍ਹਾਂ ਜਿਉ ਮਹਾ ਖੁਦਿਆਰਥ ਭੋਗ, ਜਿਵੇਂ ਮਹਾ ਬਹੁਤ ਖੁਦਿਆਰਥ ਭੁੱਖ ਨਾਲ ਦੁਖੀ ਮਨੁੱਖ ਨੂੰ ਭੋਗ ਭੋਜਨ ਨਾਲ ਪ੍ਰੀਤੀ ਹੁੰਦੀ, ਤਿਵੇਂ ਜਗਿਆਸੂਆਂ ਨੂੰ ਤੇਰੇ ਦਰਸ਼ਨਾਂ ਦੀ ਭੁੱਖ ਲੱਗੀ ਹੋਈ ਹੈ। ਜਿਉ ਮਾਤ ਪੂਤਹਿ ਹੇਤ, ਹਰ ਸਿਮਰ ਨਾਨਕ ਨੇਤ। ਜਿਵੇਂ ਮਾਤ ਮਾਂ ਦਾ ਆਪਣੇ ਪੁੱਤਰ ਨਾਲ ਹੇਤ ਪ੍ਰੇਮ ਹੁੰਦਾ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਹਰੀ, ਤਿਵੇਂ ਹੀ ਅਸੀਂ ਨਿਤਾ ਪ੍ਰਤੀ ਪ੍ਰੇਮ ਨਾਲ ਤੈਨੂੰ ਸਿਮਰਨਾ ਕਰਦੇ ਹਾਂ। ਜਿਉ ਦੀਪ ਪਤਨ ਪਤੰਗ, ਜਿਉ ਚੋਰ ਹਿਰਤ ਨਿਸੰਗ। ਜਿਵੇਂ ਦੀਵੇ ਉੱਪਰ ਪਤੰਗ ਪਰਵਾਨਾ ਭੰਪਟ ਪਤਨ ਡਿੱਗ ਕੇ ਨਾਸ਼ ਹੋ ਜਾਂਦਾ, ਤਿਵੇਂ ਗੁਰਮੁਖ ਜਨ ਪ੍ਰਭੂ ਦੀ ਜੋਤ ਵਿੱਚ ਆਪਣੇ ਬਿੱਧ ਨਖੇਧ ਰੂਪੀ ਕਰਮਾਂ ਨੂੰ ਸਾੜ ਲੈਂਦੇ। ਜਿਵੇਂ ਚੋਰੀ ਕਰਨ ਵਾਲਾ ਚੋਰ ਨਿਸੰਗ ਨਿਰਭੈ ਸ਼ੰਕੇ ਤੋਂ ਰਹਿਤ ਹੋ ਕੇ ਹਿਰਤ ਚੋਰੀ ਕਰਦਾ ਹੈ, ਤਿਵੇਂ ਸਾਡਾ ਚਿੱਤ ਰੂਪੀ ਚੋਰ ਤੇਰੇ ਨਾਮ ਰੂਪੀ ਧਨ ਨੂੰ ਨਿਸੰਗ ਹੋ ਕੇ ਚੁਰਾਈ ਜਾ ਰਿਹਾ। ਮੈਗਲਹਿ ਕਾਮੈ ਬੰਦ, ਜਿਉ ਗ੍ਰਸਤ ਬਿਖਈ ਧੰਦ। ਪਾਤਸ਼ਾਹ ਫਰਮਾਉਂਦੇ ਜਿਵੇਂ ਮੈਗਲਹਿ ਮੈਗਲਹਿ ਮੈਗਲ ਹਾਥੀ ਨੂੰ ਕਹਿੰਦੇ, ਮੈਗਲਹਿ ਹਾਥੀ ਕਾਮੈ ਕਾਮ ਵਾਸ਼ਨਾ ਕਰਕੇ ਬੰਨਿਆ ਜਾਂਦਾ, ਤਿਵੇਂ ਸਾਡਾ ਮਨ ਰੂਪੀ ਹਾਥੀ ਪ੍ਰੇਮ ਰੂਪੀ ਟੋਏ ਤੇ ਮੁਕਤੀ ਰੂਪੀ ਹਸਤਨੀ ਨੂੰ ਦੇਖ ਕੇ ਤੇਰੇ ਦਰਸ਼ਨਾਂ ਦੀ ਕਾਮਨਾ ਵਿੱਚ ਬੱਝ ਗਿਆ ਹੈ। ਜਿਵੇਂ ਬਿਖਈ ਵਿਸ਼ਈ ਪੁਰਖ ਧੰਦਿਆਂ ਵਿੱਚ ਹੀ ਗਰਸਿਆ ਰਹਿੰਦਾ, ਤਿਵੇਂ ਸਾਡਾ ਚਿੱਤ ਤੇਰੇ ਪ੍ਰੇਮ ਰੂਪੀ ਧੰਦੇ ਵਿੱਚ ਗਰਸਿਆ ਹੋਇਆ। ਜਿਉ ਜੁਆਰ ਬਿਸਨ ਨ ਜਾਏ, ਹਰ ਨਾਨਕ ਇਹੋ ਮਨ ਲਾਏ। ਜਿਵੇਂ ਜੁਆਰ ਜੂਏ ਬਾਜ ਦੀ ਜੂਆ ਖੇਡਣ ਵਾਲੀ ਬਿਸਨ ਆਦਤ ਨਹੀਂ ਜਾਂਦੀ, ਤਿਵੇਂ ਸਾਡੇ ਚਿੱਤ ਦੀ ਭਜਨ ਸਿਮਰਨ ਵਾਲੀ ਆਦਤ ਨਹੀਂ ਜਾਂਦੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਪ੍ਰਭੂ, ਤਿਵੇਂ ਅਸੀਂ ਆਪਣਾ ਇਹ ਮਨ ਤੇਰੇ ਚਰਨਾਂ ਦੀ ਪ੍ਰੀਤੀ ਵਿੱਚ ਲਾਉਣਾ ਕੀਤਾ ਹੈ। ਕੁਰੰਕ ਨਾਦੈ ਨੇਹੁ ਚਾਤ੍ਰਿਕ ਚਾਹਤ ਮੇਹੁ। ਜਿਵੇਂ ਕੁਰੰਕ ਹਿਰਨ ਦਾ ਘੰਡੇੜੇ ਦੇ ਨਾਦੈ ਸ਼ਬਦ ਨਾਲ ਪ੍ਰੇਮ ਹੁੰਦਾ ਹੈ, ਤਿਵੇਂ ਸਾਡੇ ਚਿੱਤ ਰੂਪੀ ਹਿਰਨ ਦਾ ਗੁਰੂ ਸ਼ਬਦ ਨਾਲ ਪ੍ਰੇਮ ਹੈ। ਜਿਵੇਂ ਚਾਤ੍ਰਿਕ ਬਬੀਹਾ ਬੱਦਲਾਂ ਵਿੱਚੋਂ ਸਵੰਤੀ ਬੂੰਦ ਨੂੰ ਚਾਹੁੰਦਾ ਹੈ, ਤਿਵੇਂ ਸਾਡਾ ਚਿੱਤ ਰੂਪੀ ਬਬੀਹਾ ਗੁਰੂ ਰੂਪੀ ਬੱਦਲ ਤੋਂ ਅਭੇਦਤਾ ਰੂਪੀ ਸਵੰਤੀ ਬੂੰਦ ਚਾਹੁੰਦਾ ਹੈ। ਜਨ ਜੀਵਨਾ ਸਤਸੰਗ ਗੋਬਿੰਦ ਭਜਨਾ ਰੰਗ। ਤਿਵੇਂ ਹੀ ਸਾਡੇ ਜਨਾਂ ਦਾ ਸਤਸੰਗਤ ਵਿੱਚ ਜਿਉਣਾ ਹੁੰਦਾ। ਹੇ ਗੋਬਿੰਦ ਪ੍ਰਭੂ, ਸਾਨੂੰ ਤੇਰੇ ਭਜਨਾਂ ਕਹੀਏ ਸਿਮਰਨ ਦਾ ਰੰਗ ਪ੍ਰੇਮ ਪ੍ਰੇਮ ਲੱਗਾ ਹੋਇਆ ਹੈ। ਰਸਨਾ ਬਖਾਨੈ ਨਾਮ ਨਾਨਕ ਦਰਸ਼ਨ ਦਾਨ। ਹੇ ਪ੍ਰਭੂ, ਸਾਡੀ ਰਸਨਾ ਜੀਭਾ ਤੇਰੇ ਨਾਮ ਨੂੰ ਬਖਾਨੈ ਕਥਨ ਉਚਾਰਨ ਕਰਦੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਸਾਨੂੰ ਆਪਣੇ ਦਰਸ਼ਨਾਂ ਦਾ ਦਾਨ ਦੇਣਾ ਕਰ। ਗੁਣ ਗਾਏ ਸੁਨ ਲਿਖ ਦੇ ਸੋ ਸਰਬ ਫਲ ਹਰ ਲੇ। ਜੋ ਮਨੁੱਖ ਪ੍ਰਮਾਤਮਾ ਦੇ ਗੁਣਾਂ ਨੂੰ ਕੀਰਤਨ ਰੂਪ ਵਿੱਚ ਗਾਉਂਦਾ, ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਦਾ ਅਤੇ ਕਿਸੇ ਨੂੰ ਲਿਖ ਕੇ ਦਿੰਦਾ ਹੈ ਵਾ ਹਿਰਦੇ ਦੇ ਵਿੱਚ ਲਿਖ ਦਿੰਦਾ, ਉਕਰ ਦਿੰਦਾ ਹੈ, ਸੋ ਕਹੀਏ ਉਹ ਧਰਮ ਅਰਥ ਕਾਮ ਮੋਖ ਰੂਪੀ ਸਾਰੇ ਫਲ ਪਰਮਾਤਮਾ ਦੇ ਪਾਸੋਂ ਲੈ ਕਹੀਏ ਲੈ ਪ੍ਰਾਪਤ ਕਰ ਲੈਂਦਾ ਹੈ। ਕੁਲ ਸਮੂਹ ਕਰਤ ਉਧਾਰ ਸੰਸਾਰ ਉਤਰਸ ਪਾਰ। ਉਹ ਆਪਣੀਆਂ ਸਮੂਹ ਸਾਰੀਆਂ ਪ੍ਰਤੱਖ ਵਾ ਦੈਵੀ ਸੰਪਦਾ ਰੂਪੀ ਕੁਲ ਦਾ ਆਸਰੀ ਸੰਪਦਾ ਤੋਂ ਉਧਾਰ ਕਰ ਲੈਂਦਾ ਹੈ ਅਤੇ ਸੰਸਾਰ ਰੂਪੀ ਸਮੁੰਦਰ ਤੋਂ ਮੁਕਤੀ ਰੂਪੀ ਕਿਨਾਰੇ ਤੇ ਪਾਰ ਉਤਰ ਜਾਂਦਾ ਹੈ। ਹਰ ਚਰਨ ਬੋਹਿਥ ਤਾਹੇ ਮਿਲ ਸਾਧ ਸੰਗ ਜਸ ਗਾਹੇ। ਪਰਮਾਤਮਾ ਦੇ ਚਰਨ ਰੂਪੀ ਬੋਹਿਥ ਜਹਾਜ਼ ਦੀ ਤਾਹੇ ਉਸ ਨੂੰ ਪ੍ਰਾਪਤੀ ਹੁੰਦੀ ਹੈ, ਜਿਹੜਾ ਸਾਧ ਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕੇ ਪ੍ਰਭੂ ਦਾ ਜਸ ਕੀਰਤਨ ਗਾਹੇ ਕਹੀਏ ਗਾਉਣਾ ਕਰਦਾ ਹੈ। ਹਰ ਪੈਜ ਰਖੈ ਮੁਰਾਰ ਹਰ ਨਾਨਕ ਸਰਨ ਦੁਆਰ। ਮੁਰਾਰ ਕਹੀਏ ਮੁਰ ਆਦ ਦੈਂਤਾਂ ਦਾ ਵੈਰੀ ਪ੍ਰਭੂ ਤਿਸ ਦੀ ਪੈਜ ਇੱਜ਼ਤ ਰੱਖਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜੋ ਪਰਮਾਤਮਾ ਦੀ ਸਰਨ ਓਟ ਰੂਪੀ ਦੁਆਰ ਦਰ ਵਿੱਚ ਪਿਆ ਹੈ, ਵਾ ਜੋ ਹਰੀ ਦੇ ਸਤਸੰਗਤ ਰੂਪੀ ਦਰ ਦੀ ਸ਼ਰਨ ਵਿੱਚ ਆਇਆ ਹੈ। Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।